ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Wattan Di Mitti CHANNEL ਦੇਖ ਰਹੀਆਂ ਸੰਗਤਾਂ ਦੇ ਹਜ਼ੂਰ ਇੱਕ ਅਪੀਲ ਕਰਨ ਲੱਗੇ ਹਾਂ, ਜੋ ਕਿ ਪੰਜਾਬ ਪ੍ਰਦੇਸ਼ ਜਨਤਾ ਦਲ ਯੂਨਾਈਟਿਡ ਦੇ ਮਾਝਾ ਜ਼ੋਨ ਦੇ ਇੰਚਾਰਜ ਬੁੱਧਜੀਤ ਸਿੰਘ ਜੀ ਝਾਮਕਾ ਦੇ ਨਾਲ ਕਰ ਰਹੇ ਹਾਂ। ਅਸੀਂ ਗੱਲ ਕਰ ਰਹੇ ਹਾਂ ਕਿ ਜੋ ਬਿਹਾਰ ਦੀ ਸਰਕਾਰ ਅਤੇ ਪਟਨਾ ਸਾਹਿਬ ਦੇ ਜਥੇਦਾਰ ਦੇ ਨਾਲ ਜੋ ਸਾਂਝੇ ਤੌਰ 'ਤੇ ਨਗਰ ਕੀਰਤਨ ਚੱਲ ਰਿਹਾ, ਜੋ ਕਿ 31 ਤਰੀਕ ਅਗਸਤ ਨੂੰ ਦਿਨੇ 12 ਵਜੇ ਆਰੰਭ ਹੋਏਗਾ, ਉਸ ਬਾਰੇ ਉਹਦੀ ਰੂਪਰੇਖਾ ਅਤੇ ਰੂਟ ਦੇ ਬਾਰੇ ਅਸੀਂ ਝਾਮਕਾ ਸਾਹਿਬ ਨਾਲ ਗੱਲ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਝਾਮਕਾ ਸਾਹਿਬ, ਇਹ ਜਿਹੜਾ ਇਹਦੇ ਬਾਰੇ ਵਿਸਥਾਰ ਨਾਲ ਦੱਸਿਓ ਵੀ ਕਿੱਧਰ ਦਾ ਰੂਟ ਹੈ ਤੇ ਕਿਵੇਂ ਦਾ।
ਡਾਕਟਰ ਸਾਹਿਬ, ਇਹ ਜਿਹੜਾ ਨਗਰ ਕੀਰਤਨ ਚੱਲ ਰਿਹਾ, ਪਹਿਲਾਂ ਤਾਂ ਸੰਗਤਾਂ ਫਤਿਹ ਪ੍ਰਵਾਨ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜਿਹੜਾ ਨਗਰ ਕੀਰਤਨ ਪਟਨਾ ਸਾਹਿਬ ਤੋਂ ਚੱਲ ਕੇ ਪੰਜਾਬ ਦੀ ਧਰਤੀ, ਸਿੱਖਾਂ ਦਾ ਘਰ ਤਖਤ ਕੇਸਗੜ੍ਹ ਸਾਹਿਬ ਸ਼੍ਰੀ ਅਨੰਦਪੁਰ ਸਾਹਿਬ ਪਹੁੰਚਣਾ ਵਾ। ਔਰ ਇਹ ਪਿਛਲੇ ਦਿਨੀ ਬਿਹਾਰ ਸਰਕਾਰ ਦੇ ਨਾਲ ਸਾਡੇ ਜਿਹੜੇ ਪਾਰਟੀ ਪ੍ਰਧਾਨ ਆ ਮਾਲਵਿੰਦਰ ਬੈਨੀਪਾਲ ਜੀ, ਪੰਜਾਬ ਦੇ ਪ੍ਰਧਾਨ ਜਿਹੜੇ ਪਾਰਟੀ ਦੇ, ਉਹ ਬਿਹਾਰ ਗਏ ਸੀ ਤੇ ਉੱਥੇ ਫਿਰ ਗੁਰੂ ਤੇਗ ਬਹਾਦਰ ਸਾਹਿਬ ਦਾ ਜਿਹੜਾ 350 ਸਾਲਾ ਸ਼ਤਾਬਦੀ ਮਨਾਈ ਜਾ ਰਹੀ ਆ ਬੜੇ ਜ਼ੋਰਾਂ ਸ਼ੋਰਾਂ ਨਾਲ, ਦੇਸ਼ ਵਿੱਚ ਵੀ ਤੇ ਵਿਦੇਸ਼ਾਂ 'ਚ ਵੀ, ਕਿਉਂਕਿ ਗੁਰੂ ਸਾਹਿਬ ਨੇ ਜਿਹੜੀ ਆ ਮਨੁੱਖਤਾ ਦੇ ਲਈ ਕੁਰਬਾਨੀ ਦਿੱਤੀ ਆ। ਵੈਸੇ ਜਿਹੜਾ ਉਦਾਹਰਨ ਤੌਰ ਤੇ ਬਹੁਤ ਪ੍ਰਚਲਿਤ ਆ ਤੇਗ ਬਹਾਦਰ ਹਿੰਦ ਦੀ ਚਾਦਰ, ਪਰ ਮੈਂ ਜਿੱਥੇ ਇਹ ਗੱਲ ਦੇ ਨਾਲ ਹੋਰ ਜੇ ਵੱਡੀ ਗੱਲ ਕਰਦਾ ਵਾਂ, ਉਹ ਗੱਲ ਹੈਗੀ ਆ ਗੁਰੂ ਤੇਗ ਬਹਾਦਰ ਪੂਰੀ ਮਨੁੱਖਤਾ ਦੀ ਚਾਦਰ। ਔਰ ਉਹਨਾਂ ਦੇ ਨਾਲ ਜਿਹੜੇ ਸ਼ਹੀਦ ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ, ਔਰ ਉਹਨਾਂ ਦੀ ਯਾਦ ਵਿੱਚ ਜਿਹੜਾ ਸ਼ਤਾਬਦੀ ਦਾ ਪ੍ਰੋਗਰਾਮ ਜਿਹੜਾ ਵਾ ਪੰਜਾਬ 'ਚ ਵੀ ਵੱਡੇ ਪੱਧਰ ਤੇ ਮਨਾਇਆ ਜਾ ਰਿਹਾ ਵਾ। ਤੇ ਜਦੋਂ ਬਿਹਾਰ ਜਾ ਕੇ ਨਿਤੀਸ਼ ਕੁਮਾਰ ਜੀ ਦੇ ਨਾਲ ਮੁਲਾਕਾਤ ਸਾਡੇ ਪ੍ਰਧਾਨ ਸਾਹਿਬ ਦੀ ਹੋਈ, ਫਿਰ ਉਹਨਾਂ ਨੇ ਨਿਤੀਸ਼ ਕੁਮਾਰ ਜੀ ਨੇ ਕਹਿ ਦਿੱਤਾ ਕਿ ਅਸੀਂ ਇਹ ਜਿਹੜਾ ਉਪਰਾਲਾ ਵਾ ਤਖਤ ਸਾਹਿਬ ਦੇ ਰਹਿਨੁਮਾਈ ਦੇ ਹੇਠ ਔਰ ਜਥੇਦਾਰਾਂ ਨੂੰ ਮਿਲ ਕੇ ਫਿਰ ਸਾਰੀ ਗੱਲ ਚੱਲੀ ਕਿ ਜਿਹੜਾ ਨਗਰ ਕੀਰਤਨ ਆ ਉਹ ਤਖਤ ਸਾਹਿਬ ਤੋਂ ਜਿਹੜਾ ਵਾ ਤਖਤ ਸਾਹਿਬ ਤੇ ਅਖੰਡ ਪਾਠ ਸਾਹਿਬ ਸਾਰਾ ਕੁਝ ਉੱਥੇ ਆਰੰਭ ਹੋਣਾ ਵਾ। 29 ਤਰੀਕ ਨੂੰ ਅਖੰਡ ਪਾਠ ਸਾਹਿਬ ਸ਼ੁਰੂ ਹੋਣਾ ਵਾ, 30 31 ਨੂੰ ਭੋਗ ਪੈਣਗੇ। 31 ਤਰੀਕ ਨੂੰ 12 ਵਜੇ ਜਿਹੜਾ ਵਾ ਨਗਰ ਕੀਰਤਨ, ਦਿਨੇ 12 ਵਜੇ ਨਗਰ ਕੀਰਤਨ ਤਖਤ ਸਾਹਿਬ ਦੇ ਨਜ਼ਦੀਕ ਹੀ ਗੁਰਦੁਆਰਾ ਗੁਰੂ ਕੇ ਬਾਗ ਸਾਹਿਬ ਆ, ਉੱਥੋਂ ਦੀ ਸਾਰਿਆਂ ਫਿਰ ਮੈਂਬਰਾਂ ਨਾਲ ਸਲਾਹ ਹੋਈ ਤੇ ਉੱਥੋਂ ਇਹ ਵਿਚਾਰ ਦਿੱਤੀ ਗਈ ਸੰਗਤਾਂ ਵੱਲੋਂ ਕਿ ਜਿਹੜਾ ਗੁਰੂ ਤੇਗ ਬਹਾਦਰ ਸਾਹਿਬ ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਜਨਮ ਹੋਇਆ ਸੀ ਤੇ ਉਦੋਂ ਪਟਨਾ ਸਾਹਿਬ ਦੀ ਧਰਤੀ ਤੇ ਨਹੀਂ ਸੀ ਹੈਗੇ।
ਔਰ ਜਦੋਂ ਪਹਿਲੀ ਵਾਰ ਗੁਰੂ ਸਾਹਿਬ ਆ ਕੇ ਮੁਲਾਕਾਤ ਕਰਦੇ ਆ ਤੇ ਪਹਿਲੀ ਮੁਲਾਕਾਤ ਗੁਰੂ ਕੇ ਬਾਗ ਦੇ ਵਿੱਚ ਗੁਰੂ ਗੋਬਿੰਦ ਸਿੰਘ ਤੇ ਗੁਰੂ ਤੇਗ ਬਹਾਦਰ ਸਾਹਿਬ ਦੀ ਹੁੰਦੀ ਆ। ਇਸ ਕਰਕੇ ਪਹਿਲੀ ਮੁਲਾਕਾਤ ਉੱਥੋਂ ਹੋਈ ਸੀ ਤੇ ਉੱਥੋਂ ਨਗਰ ਕੀਰਤਨ ਜਿਹੜਾ ਆਰੰਭ ਕਰਨ ਦਾ ਮੇਨ ਜਿਹੜਾ ਮਕਸਦ ਸੀ ਕਿ ਪਹਿਲੀ ਮੁਲਾਕਾਤ ਜਦੋਂ ਗੁਰੂ ਸਾਹਿਬ ਜਨਮ ਹੋਇਆ ਉੱਥੇ ਹੋਈ ਸੀ, ਤੇ ਜਦੋਂ ਗੁਰੂ ਸਾਹਿਬ ਸ਼ਹਾਦਤ ਦੇਣ ਵਾਸਤੇ ਗਏ ਸੀ ਤੇ ਉਹ ਸ਼ਹਾਦਤ ਦਾ ਜਿਹੜਾ ਪੜਾਅ ਸੀ ਉਹ ਹੈਗਾ ਸੀ ਸ਼੍ਰੀ ਅਨੰਦਪੁਰ ਸਾਹਿਬ, ਕਿਉਂਕਿ ਕਸ਼ਮੀਰੀ ਪੰਡਤਾਂ ਨੇ ਆਣ ਕੇ ਅਨੰਦਪੁਰ ਸਾਹਿਬ ਫਰਿਆਦ ਕੀਤੀ ਸੀ ਕਿ ਮਹਾਰਾਜ ਸਾਡਾ ਧਰਮ ਜਾ ਰਿਹਾ, ਤੁਸੀਂ ਬਚਾਓ, ਤੇ ਗੁਰੂ ਗੋਬਿੰਦ ਸਿੰਘ ਨੇ ਹੀ ਗੁਰੂ ਸਾਹਿਬ ਨੂੰ ਉੱਥੋਂ ਰਵਾਨਾ ਕੀਤਾ ਸੀ। ਮਿਲੇ ਪਟਨਾ ਸਾਹਿਬ ਦੀ ਧਰਤੀ ਤੇ ਗੁਰੂ ਕੇ ਬਾਗ, ਤੇ ਉਹ ਫਿਰ ਸਾਰੀ ਪ੍ਰਬੰਧਕ ਕਮੇਟੀ ਦੀ, ਸਾਡੇ ਪ੍ਰਧਾਨ ਸਾਹਿਬ ਦੀ, ਉੱਥੋਂ ਦੀ ਜਿਹੜੀ ਮੈਨੇਜਮੈਂਟ ਹੈ ਉਹਨਾਂ ਨਾਲ ਸਾਰੀ ਇਹ ਰੂਪਰੇਖਾ ਬਣ ਕੇ ਇਹਦੀ ਆਰੰਭਤਾ ਗੁਰੂ ਕੇ ਬਾਗ ਤੋਂ ਹੋਊਗੀ। ਔਰ ਸਾਡਾ ਵਿਸ਼ੇਸ਼ ਤੌਰ ਤੇ ਇਹ 5-6 ਸਟੇਟਾਂ ਹੁੰਦੇ ਹੋਇਆ, ਜਿਵੇਂ ਉੱਥੋਂ ਦਿੱਲੀ ਆਏਗਾ, ਦਿੱਲੀ ਬੰਗਲਾ ਸਾਹਿਬ ਤੋਂ ਹਰਿਆਣਾ, ਹਰਿਆਣੇ ਤੋਂ ਪੰਜਾਬ, ਪਿੱਛੇ ਯੂਪੀ ਦੇ ਵਿੱਚ ਵੀ ਸਿੱਖ ਸੰਗਤਾਂ ਨੇ ਕਿਹਾ ਕਿ ਅਸੀਂ ਵੀ ਗੁਰੂ ਸਾਹਿਬ ਨੂੰ ਜਿਹੜਾ ਵਾ ਜੀ ਆਇਆਂ ਕਹਿਣਾ ਚਾਹੁੰਦੇ ਹਾਂ, ਉਹਨਾਂ ਦੀ ਸ਼ਹਾਦਤ ਨੂੰ ਅਸੀਂ ਜਿਹੜਾ ਵਾ ਯਾਦ ਰੱਖ ਕੇ ਆਪਣੇ ਬੱਚਿਆਂ ਨੂੰ ਪ੍ਰੇਰਨਾ ਸਰੋਤ ਬਣਾਉਣਾ ਚਾਹੁੰਦੇ ਹਾਂ। ਫਿਰ ਇਹਦਾ ਜਿਹੜਾ ਪੰਜਾਬ ਆਏਗਾ ਤੇ ਸਾਡਾ ਨਾਲ ਇਹ ਅਪੀਲ ਹੈ ਕਿ ਪੰਜਾਬ ਦੇ ਵਿੱਚ ਜਿੰਨੇ ਵੀ ਨੌਜਵਾਨ ਵੀਰ ਆ, ਮਾਈ ਭਾਈ ਆ, ਅਸੀਂ ਅਪੀਲ ਕਰਦੇ ਹਾਂ ਕਿ ਉਹ ਸਾਡੇ ਨਾਲ ਰਾਬਤਾ ਕਰਨ। ਅਸੀਂ ਉਹ ਜਿਹੜੇ ਸਿੰਘ ਜਾਣਾ ਚਾਹੁੰਦੇ ਆ ਪ੍ਰੋਪਰਲੀ, ਜਿਹੜਾ ਨਗਰ ਕੀਰਤਨ ਜਦੋਂ ਉੱਥੋਂ 31 ਤਰੀਕ ਤੋਂ ਚੱਲਣਾ ਵਾ, ਜਿਹੜੇ ਤਾਂ ਪ੍ਰੋਪਰ ਇਹ ਯਾਤਰਾ ਘੱਟੋ ਘੱਟ ਜ਼ਿਆਦਾ ਨਹੀਂ ਤਾਂ 1 ਮਹੀਨੇ ਦੀ ਲਾ ਕੇ ਚੱਲੋ।
ਜੀ
ਜਿਹੜੇ ਵੀ ਕੋਈ ਸਿੱਖ ਸੰਗਤਾਂ ਪੰਜਾਬ ਦੇ ਵਿੱਚੋਂ ਪਟਨਾ ਸਾਹਿਬ ਲਈ ਜਾਣਾ ਚਾਹੁੰਦੀਆਂ ਵਾ, ਨਗਰ ਕੀਰਤਨ ਦੇ ਨਾਲ ਆਉਣਾ ਚਾਹੁੰਦੀਆਂ ਵਾ, ਉਹ ਸਾਡੇ ਨਾਲ ਸੰਪਰਕ ਕਰ ਲੈਣ। ਅਸੀਂ ਨੰਬਰ ਨਾਲ ਮੁਹੱਈਆ ਕਰਾ ਦਿੰਦੇ ਆ 98146 93113। ਉਹ ਇਸ ਨੰਬਰ ਤੇ ਸਾਡੇ ਨਾਲ ਸੰਪਰਕ ਕਰ ਲੈਣ। ਅਸੀਂ ਜਾਣ ਦਾ ਜਿਹੜਾ ਉਹਨਾਂ ਦਾ ਪ੍ਰਬੰਧ ਵੀ ਕਰਾਂਗੇ, ਉਧਰੋਂ ਨਗਰ ਕੀਰਤਨ ਦੇ ਵਿੱਚ ਕਿਹੜੀ ਕਿਹੜੀ ਉਹਨਾਂ ਦੀ ਡਿਊਟੀ ਲਾਉਣੀ ਆ। ਔਰ ਪੰਜਾਬ ਦੇ ਵਿੱਚ ਹੋਰ ਵੀ ਜਿਹੜੀਆਂ ਮਾਝਾ, ਮਾਲਵਾ, ਦੁਆਬਾ 'ਚ ਸਿੱਖ ਸੰਗਤਾਂ, ਉਹ ਵੀ ਸਾਡੇ ਨਾਲ ਸੰਪਰਕ ਕਰ ਸਕਦੀਆਂ ਵਾ ਤੇ ਉਹ ਆਪਣਾ ਸਹਿਯੋਗ ਦੇ ਸਕਦੀਆਂ ਵਾ। ਉੱਥੋਂ ਦੀ ਜਦੋਂ ਸਰਕਾਰ ਨਾਲ ਸਾਡੀ ਗੱਲਬਾਤ ਹੋਈ, ਉਹਨਾਂ ਨੇ ਕਿਹਾ ਜੀ ਅਸੀਂ ਸਾਰੀ ਮੈਨੇਜਮੈਂਟ ਤੁਹਾਨੂੰ ਕਰਕੇ ਦੇਵਾਂਗੇ, ਤੁਹਾਡੇ ਨਾਲ ਫੋਰਸ ਵਗੈਰਾ ਦਾ ਪ੍ਰਬੰਧ ਕਰਾਂਗੇ। ਪਰ ਜਿਹੜੀ ਗੱਲ ਨਿਤੀਸ਼ ਕੁਮਾਰ ਜੀ ਹੋਣਾਂ ਨਾਲ ਜੋ ਗੱਲ ਉਹਨਾਂ ਨੇ ਕਿਹਾ, ਫਿਰ ਤੁਸੀਂ ਇਹ ਸੇਵਾ ਜਿਹੜੀ ਆ ਤਖਤ ਸਾਹਿਬ ਤੋਂ ਸ਼ੁਰੂ ਹੋਊਗੀ। ਉਹ ਤਖਤ ਸਾਹਿਬ ਦੀ ਮੈਨੇਜਮੈਂਟ ਨੇ ਵੀ ਕਿਹਾ ਕਿ ਪੰਜਾਬ ਦੇ ਲੋਕਾਂ ਨੂੰ ਇਹ ਅਸੀਂ ਜਿਹੜੀ ਆ ਸੇਵਾ ਇਸ ਤਰੀਕੇ ਨਾਲ ਉਹਨਾਂ ਦੇ ਹਵਾਲੇ ਕਰਦੇ ਹਾਂ ਕਿ ਪੰਜਾਬ ਦੇ ਨੌਜਵਾਨ ਆਉਣ, ਮਾਈ ਭਾਈ ਆਉਣ, ਗੁਰਸਿੱਖ ਆਉਣ, ਆ ਕੇ ਗੁਰੂ ਸਾਹਿਬ ਤੋਂ ਬੜੇ ਸਤਿਕਾਰ ਦੇ ਨਾਲ ਜਿਹੜਾ ਨਗਰ ਕੀਰਤਨ ਇੱਥੋਂ ਲੈ ਕੇ ਜਾਣ। ਔਰ ਘੱਟੋ ਘੱਟ ਜਿਹੜਾ ਨਗਰ ਕੀਰਤਨ ਚੱਲਣਾ ਉਹਦੇ ਵਿੱਚ ਪੰਜਾਬ ਦੇ ਲੋਕਾਂ ਦੀ ਸ਼ਮੂਲੀਅਤ ਜ਼ਿਆਦਾ ਹੋਣੀ ਚਾਹੀਦੀ ਆ ਕਿ ਸਾਡੀ ਅੱਜ ਜਿਹੜੀ ਪੀੜ੍ਹੀ ਆ ਉਹਨਾਂ ਨੂੰ ਅਸੀਂ ਦੱਸੀਏ ਕਿ ਸਾਡੇ ਗੁਰੂ ਸਾਹਿਬਾਂ ਦਾ ਇਤਿਹਾਸ, ਸਾਡੇ ਗੁਰੂ ਸਾਹਿਬਾਂ ਦੇ ਸਥਾਨ ਕਿਹੜੇ ਕਿਹੜੇ ਸ਼ਹਿਰ, ਕਿਹੜੇ ਕਿਹੜੀ ਸਟੇਟ ਦੇ ਵਿੱਚ ਹੈਗੇ ਆ। ਕਿਉਂਕਿ ਇੱਕ ਬਹੁਤ ਵੱਡਾ ਜਰੀਆ ਵਾ, ਇੱਕ ਬਹੁਤ ਵੱਡਾ ਜਿਹੜਾ ਜਿੱਦਾਂ ਕਹਿ ਦਈਏ ਮੌਕਾ ਵਾ।
ਜਿਹੜੇ ਬੰਦੇ ਨੇ ਅਸੀਂ ਜਾਂਦੇ ਹਾਂ ਤਖਤ ਸਾਹਿਬ ਦੀ ਯਾਤਰਾ ਤੇ, ਅਸੀਂ ਇੱਥੋਂ ਟ੍ਰੇਨ ਬੈਠਦੇ ਹਾਂ ਤੇ ਸਿੱਧੇ ਅਸੀਂ ਤਖਤ ਸਾਹਿਬ ਜਾਂਦੇ ਹਾਂ, ਤਖਤ ਸਾਹਿਬ ਤੋਂ ਸਾਰੇ ਗੁਰਦੁਆਰਾ ਘੁੰਮ ਕੇ ਅਸੀਂ ਵਾਪਸ ਆ ਜਾਂਦੇ ਹਾਂ। ਪਰ ਇਹ ਯਾਤਰਾ ਦੇ ਵਿੱਚ ਜਿਹੜਾ ਜਿਹੜਾ ਪੰਜਾਬ ਦਾ ਨੌਜਵਾਨ, ਪੰਜਾਬ ਦਾ ਮਾਈ ਭਾਈ ਸ਼ਾਮਲ ਹੋਊਗਾ, ਉਹ ਸਾਰੇ ਗੁਰੂ ਘਰਾਂ ਦੀ ਯਾਤਰਾ ਕਰ ਲੂਗਾ, ਕਿਉਂਕਿ ਹਰ ਸਟੇਟ ਦੇ ਵਿੱਚੋਂ ਦੀ ਗੁਜ਼ਰ ਕੇ ਆਉਣਾ ਵਾ। ਹਰ ਸਟੇਟ ਦੇ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਦੇ ਵੀ ਇਹ ਜਿਹੜੇ ਆ ਸਥਾਨ ਹੈਗੇ ਆ, ਹੋਰ ਜਿਹੜੇ ਸਾਡੇ ਗੁਰੂ ਨਾਨਕ ਪਾਤਸ਼ਾਹ ਨੇ ਯਾਤਰਾ ਕੀਤੀ ਆ, ਇਹ ਬਲਕਿ ਸਾਰੇ ਗੁਰੂ ਸਾਹਿਬਾਂ ਦੇ ਸਥਾਨ ਹੈਗੇ ਆ। ਤੇ ਇਸ ਕਰਕੇ ਇਸ ਯਾਤਰਾ ਦੇ ਵਿੱਚ ਅਸੀਂ ਪੰਜਾਬ ਦੇ ਲੋਕਾਂ ਨੂੰ ਵੱਡੇ ਪੱਧਰ ਤੇ ਜਿਹੜਾ ਵਾ ਨਾਲ ਜਾਣ ਦੀ ਅਪੀਲ ਕਰਦੇ ਆ, ਸੱਦਾ ਦਿੰਦੇ ਆ।
ਸੱਦਾ ਦਿੰਦੇ ਹਾਂ।
ਔਰ ਜਿਹੜੇ ਸਹਿਯੋਗ ਕਰਨਾ ਚਾਹੁੰਦੇ ਨੇ ਪੰਜਾਬ ਲੈਵਲ ਤੇ, ਅਸੀਂ ਨਾਲ ਇਹ ਵੀ ਅਪੀਲ ਕਰਾਂਗੇ ਕਿ ਜਦੋਂ ਪੰਜਾਬ ਆਉਣਾ ਵਾ ਤੇ ਇਹ ਨਾਢਾ ਸਾਹਿਬ ਤੋਂ ਐਂਟਰੀ ਹੋਣੀ ਆ, ਹਰਿਆਣਾ ਤੋਂ ਹੁੰਦਾ ਹੋਇਆ ਜਦੋਂ ਨਾਢਾ ਸਾਹਿਬ ਚੰਡੀਗੜ੍ਹ ਵਾਲੀ ਸਾਈਡ ਤੇ ਵੜਨਾ ਵਾ, ਉੱਥੇ ਵੀ ਵੱਡੇ ਲੈਵਲ ਤੇ ਸਿੱਖ ਸੰਗਤਾਂ ਪਹੁੰਚ ਕੇ ਗੁਰੂ ਸਾਹਿਬ ਨੂੰ ਜੀ ਆਇਆਂ ਕਹਿਣ। ਜਿਵੇਂ ਪਿਛਲੇ ਬੰਨੇ ਯੂਪੀ ਦੇ ਸਿੱਖਾਂ ਨਾਲ ਗੱਲ ਹੋਈ, ਉਹਨਾਂ ਨੇ ਕਿਹਾ ਜੀ ਅਸੀਂ ਗੁਰੂ ਸਾਹਿਬ ਦੇ ਜੀ ਆਇਆਂ ਕਰਨ ਲਈ ਅਸੀਂ ਬਹੁਤ ਵੱਡੇ ਲੈਵਲ ਤੇ ਉੱਥੇ ਇਕੱਠੇ ਹੋ ਕੇ ਯੂਪੀ ਦੇ ਵਿੱਚ ਐਂਟਰ ਕਰਾਂਗੇ। ਇਵੇਂ ਜਦੋਂ ਗੁਰੂ ਸਾਹਿਬ ਦਾ ਉੱਥੋਂ ਨਗਰ ਕੀਰਤਨ ਦਾ ਜਿਹੜਾ ਸਵਾਰਾ ਅਨੰਦਪੁਰ ਸਾਹਿਬ ਤੱਕ ਜਾਣਾ ਵਾ, ਜਿਹੜੀ ਯਾਤਰਾ ਜਾਣੀ ਆ, ਉਹਨੂੰ ਅਸੀਂ welcome ਜੀ ਆਇਆਂ ਕਰਨ ਲਈ ਉੱਥੇ ਪਹੁੰਚੀਏ ਔਰ ਉੱਥੇ ਜਾ ਕੇ ਉਹਨਾਂ ਸ਼ਹੀਦਾਂ ਨੂੰ ਯਾਦ ਕਰੀਏ ਤੇ ਆਪਣੇ ਬੱਚਿਆਂ ਨੂੰ ਉਹਨਾਂ ਸ਼ਹੀਦਾਂ ਦੀ ਸ਼ਹਾਦਤ ਤੋਂ ਪ੍ਰੇਰਿਤ ਕਰੀਏ।
ਜੀ, ਇਹ ਸਨ ਜੀ ਬੁੱਧ ਸਿੰਘ ਜੀ ਚਾਮਕਾ, ਜਿਨ੍ਹਾਂ ਨੇ ਕਿ ਨਗਰ ਕੀਰਤਨ ਜਿਹੜਾ ਬਿਹਾਰ ਤੋਂ ਹੀ ਸਰਕਾਰ ਅਤੇ ਪਟਨਾ ਸਾਹਿਬ ਦੇ ਸਹਿਯੋਗ ਦੇ ਨਾਲ ਚੱਲ ਰਿਹਾ ਹੈ, ਉਹ 'ਚ ਅਪੀਲ ਕੀਤੀ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਇੱਥੋਂ ਸਾਨੂੰ ਸੇਵਾਦਾਰ ਵੀ ਚਾਹੀਦੇ ਹਨ ਜਿਨ੍ਹਾਂ ਨੇ ਸੇਵਾ ਕਰਨੀ ਹੈ। ਮੈਂ ਇੱਕ ਚੀਜ਼ ਹੋਰ ਦੱਸ ਦੇਵਾਂ, ਜਿੱਥੇ ਇਹਨਾਂ ਨੇ ਕਿਹਾ ਹਿੰਦ ਦੀ ਚਾਦਰ, ਮੈਂ ਜਿੱਥੋਂ ਤੱਕ ਪੜ੍ਹਿਆ ਉਹਨਾਂ ਲਿਖਿਆ ਸਗਲ ਸ੍ਰਿਸ਼ਟ ਢਾਪੇ ਚਾਦਰ। ਸੋ ਇੰਨਾ ਹੀ ਕਹਿੰਦਾ ਹੋਇਆ ਇੱਥੇ ਵਿਰਾਮ ਦਿੰਦਾ ਹਾਂ। ਮੈਂ ਫਿਰ ਦੁਬਾਰਾ ਬੇਨਤੀ ਕਰਦਾ ਹਾਂ ਕਿ ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਲਾਈਕ ਕਰੋ ਅਤੇ ਕਮੈਂਟ ਜ਼ਰੂਰ ਕਰਿਓ, ਜਿਹਦੇ ਵਿੱਚ ਦੱਸਿਆ ਜਾਵੇ ਕਿ ਇਹ ਗਲਤ ਹੈ ਜਾਂ ਇਸ ਤਰ੍ਹਾਂ ਹੋਣਾ ਚਾਹੀਦਾ, ਜਾਂ ਸੁਝਾਅ ਵੀ ਦੇ ਸਕਦੇ ਹੋ। ਅਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।